ਲੈ ਵੀ ਮਿੱਤਰੋ, ਦੋ ਵੱਜ ਗਏ ਦੁਪਹਿਰ ਕੇ ਤੇ ਹਵਾ ਇੰਨੀ ਵੀ ਜ਼ਿਆਦਾ ਚੱਲ ਰਹੀ ਹੈ ਨਾ ਬਈ, ਸਾਈਕਲ ਵੀ ਆਪਾਂ ਨੇ ਆਪਣਾ ਬਹੁਤ ਮਤਲਬ ਪਰੇਸ਼ਾਨੀ ਗੱਲ ਚੱਲ ਰਿਹਾ, ਇੰਨੀ ਹਵਾ ਚੱਲ ਰਹੀ ਹੈ ਵੀ ਅੱਗੇ ਕੀ ਹਵਾ ਤੇ ਤੂਫਾਨ ਅੱਜ ਸਵੇਰ ਕਾ ਚੱਲ ਰਿਹਾ, ਜਿਹੜੀ ਹਨੇਰੀ ਆ ਇਹ। ਤੇ ਕਣਕਾਂ ਵੀਰੋ ਅੱਜ ਸਾਰੀਆਂ ਦੇਖੋ ਕਿਤੇ ਕਿਤੇ ਲਟਾਤੀਆਂ। ਤੇ ਫਿਲਹਾਲ ਆਪਾਂ ਅੱਜ ਪਹੁੰਚੇ ਆਪਣੇ ਠੇਕੇ ਵਾਲੇ ਖੇਤਾਂ ਕੋਲ ਤੇ ਆਪਣਾ ਸਾਈਕਲ ਬਹੁਤ ਬਈ ਮਰ ਮਰ ਕੇ ਚੱਲ ਰਿਹਾ, ਕਿਉਂਕਿ ਹਵਾ ਅੱਗੇ ਦੀ ਆ ਤੇ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ ਤੇ ਕਿਤੇ ਕਿਤੇ ਕਣਕਾਂ ਗੇਰਤੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਤਰੀਕ ਜਿਹੜੀ ਆਪਣਾ ਅਠਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਉੱਨੀ ਫਰਵਰੀ ਤੇ ਦਿਨ ਆ ਵੀਰੋ ਅੱਜ ਵੀਰਵਾਰ। ਤੇ ਮੌਸਮ ਦੀ ਗੱਲ ਕਰਾਂ ਤਾਂ ਬਹੁਤ ਹੀ ਬੇਕਾਰ ਮੌਸਮ ਅੱਜ ਦਾ, ਕਿਉਂਕਿ ਤੁਹਾਨੂੰ ਮੈਂ ਦੱਸਿਆ ਸੀ ਵੀਰੋ ਵੀਰਵਾਰ ਦਾ ਜਿਹੜਾ ਮੀਂਹ ਤੇ ਤੂਫਾਨ ਦੱਸਿਆ ਹੋਇਆ ਸੀ, ਫਿਰ ਪਿਆ ਵੀ ਆ ਉਹ ਬਾਰਾਂ ਵਜੇ ਦਾ ਸਵੇਰ ਦਾ ਜਿਹੜਾ ਮੀਂਹ ਪੈ ਰਿਹਾ ਤੇ ਤੂਫਾਨ ਵੀ ਹਨੇਰੀ ਵੀ ਉਹਦੇ ਨਾਲ ਨਾਲ ਆ। ਤੇ ਕਣਕਾਂ ਵੀਰੋ ਜਿਹੜੀ ਮੀਂਹ ਇੰਨਾ ਜ਼ਿਆਦਾ ਨਹੀਂ ਪਿਆ, ਪਰ ਕਣਕਾਂ ਜਿਹੜੀਆਂ ਵੀਰੋ ਗਿਰ ਗਈਆਂ ਕਿਤੇ ਕਿਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਦੇਖੋ ਵੀਰੋ ਕਿੰਨਾ ਤੂਫਾਨ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਦੋ ਵੱਜ ਗਏ ਵੀਰੋ ਜਿਹੜੇ ਦੁਪਹਿਰ ਕੇ, ਤੇ ਜਿਹੜੀ ਤੂਫਾਨ ਹਨੇਰੀ ਆ ਲਗਾਤਾਰ ਜਾਰੀ ਆ। ਤੇ ਮੀਂਹ ਵੀ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਅੱਠ ਵਜੇ ਤੱਕ ਪਿਆ ਕਿਣਮਿਣ ਜੀ, ਤੇ ਇੰਨਾ ਜ਼ਿਆਦਾ ਨਹੀਂ ਪਿਆ ਵੈਸੇ। ਤੇ ਦੱਸ ਰਿਹਾ ਅੱਗੇ ਵੀ ਜਿਹੜਾ ਚਾਰ ਪੰਜ ਵਜੇ ਤੋਂ ਫੇਰ ਸਟਾਰਟ ਆ। ਤੇ ਖੇਤ ਮਾਏ ਦੇ ਵੀਰੋ ਠੇਕੇ ਵਾਲੇ ਖੇਤ ਆ ਆਪਣੇ, ਤੇ ਬਰਸੀਨ ਇੱਧਰ ਕਣਕ ਤੇ ਆਪਣੀ ਵੈਸੇ ਗਿਰੀ ਨਹੀਂ ਕਣਕ, ਤੇ ਕਿਉਂਕਿ ਇਹਨੂੰ ਆਪਾਂ ਪਾਣੀ ਲਾ ਰੱਖਿਆ ਸੀ, ਇਸ ਕਰਕੇ ਬੱਤ ਆ ਗਈ ਥੋੜ੍ਹੀ ਜਿਹੀ। ਤੇ ਬਾਕੀ ਅੱਗੇ ਮੋਟਰ ਤੇ ਜਾ ਕੇ ਦੇਖਦੇ ਹਾਂ, ਤੇ ਚਲੋ ਫਿਰ ਉੱਥੇ ਜਾ ਕੇ ਮਿਲਦੇ ਹਾਂ। ਲੈ ਮਿੱਤਰੋ ਪਹੁੰਚ ਗਏ ਆਪਾਂ ਆਪਣੇ ਖੇਤਾਂ ਮਾ ਤੇ ਮੋਟਰ ਪਾ ਪਹੁੰਚ ਗਏ। ਤੇ ਮੋਟਰ ਪਾ ਬਾਈ ਆਪਣੀ ਕਣਕ ਆ ਜਿਹੜੀ ਬਹੁਤ ਜ਼ਿਆਦਾ ਗਿਰ ਗਈ, ਕਿਉਂਕਿ ਜਿਹੜੀ ਤੂਫਾਨ ਜਾਂ ਮੀਂਹ ਤੋਂ ਇੰਨਾ ਵੀਰੋ ਪਿਆ ਨਹੀਂ, ਕਿਉਂਕਿ ਮੀਂਹ ਘੱਟ ਪਿਆ। ਸਵੇਰੇ ਬਾਰਾਂ ਵਜੇ ਦਾ ਜਿਹੜਾ ਮੀਂਹ ਪੈਣ ਲੱਗ ਗਿਆ ਸੀ, ਸਵੇਰੇ ਸੱਤ ਅੱਠ ਵਜੇ ਤੱਕ ਪੈਂਦਾ ਰਿਹਾ, ਪਰ ਮੀਂਹ ਦਾ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਵੀਰੋ ਹਨੇਰੀ ਤੂਫਾਨ ਦੀ ਚੱਲ ਰਹੀ ਹੈ ਇਹਦੇ ਨਾਲ, ਕਿਉਂਕਿ ਕਣਕ ਆਪਣੀ ਕਿਤੇ ਕਿਤੇ ਕੋਈ ਕਿੱਲਾ ਬਹੁਤ ਜ਼ਿਆਦਾ ਗਿਰ ਗਿਆ ਤੇ ਉਹ ਵੀ ਦਿਖਾਉਂਦੇ ਸਾਨੂੰ। ਤੇ ਪਹਿਲਾਂ ਮੋਟਰ ਦੇਖੋ, ਮੋਟਰ 'ਤੇ ਆਏ ਹੋਏ ਆ। ਤੇ ਮੀਂਹ ਦੀ ਗੱਲ ਕਰੀਏ ਵੀਰੋ, ਜਿਹੜਾ ਮੀਂਹ ਆਪਾਂ ਤੁਹਾਨੂੰ ਦੱਸਿਆ ਸੀ ਵੀ ਵੀਰਵਾਰ ਦਾ ਜਿਹੜਾ ਮੀਂਹ ਦੱਸਿਆ ਸੀ, ਪਰ ਦੱਸਿਆ ਹੋਇਆ ਵੀ ਸੀ, ਪਰ ਪਿਆ ਵੀ ਆ। ਤੇ ਉਹਦੇ ਨਾਲ ਵੀਰੋ ਜਿਹੜੀ ਤੂਫਾਨ ਹਨੇਰੀ ਚੱਲੀ ਆ, ਇਹ ਬਹੁਤ ਨੁਕਸਾਨ ਕਰ ਰਹੀ ਆ। ਤੇ ਗੱਠੇ ਆਪਣੇ ਦੇਖ ਲਓ, ਤੇ ਇਹਨਾਂ ਨੂੰ ਵੀ ਪਾਣੀ ਆ ਗਿਆ, ਬਹੁਤ ਸੁੱਕ ਗਏ ਸੀ ਤੇ ਹੁਣ ਪਾਣੀ ਆ ਗਿਆ, ਪਰ ਮੀਂਹ ਹੋਰ ਦੱਸਿਆ ਹੋਇਆ, ਹੋਰ ਵੀ ਆਏਗਾ। ਤੇ ਤਿੰਨ ਚਾਰ ਵਜੇ ਤੋਂ ਸਟਾਰਟ ਆ ਤੇ ਦੋ ਵੱਜ ਗਏ ਵੀਰੋ। ਤੇ ਜਿਹੜੀ ਹਨੇਰੀ ਆ, ਤੂਫਾਨ ਆ, ਇਹ ਵੀਰੋ ਲਗਾਤਾਰ ਜਾਰੀ ਆ। ਤੇ ਕਣਕ ਇੱਧਰ ਦੇਖ ਸਕਦੇ ਆਪਾਂ, ਤੇ ਜਿਹੜੇ ਜਿਹੜੇ ਮਤਲਬ ਆਪਾਂ ਕਣਕ ਭਰੀ ਹੋਈ ਸੀ ਉਹ ਸਾਰੀ ਮਤਲਬ ਕਿਤੇ ਕਿਤੇ ਆ ਦੇਖੋ ਕਿਵੇਂ ਗਿਰ ਗਈ। ਤੇ ਇੱਧਰ ਵੀ ਵੀਰੋ ਕਿਤੇ ਕਿਤੇ ਵਿੱਚ ਵਿੱਚ, ਪਰ ਇਹ ਕਿੱਲਾ ਇੰਨਾ ਨਹੀਂ ਗਿਰਿਆ ਤੇ ਬਾਕੀ ਨਾ ਅਸਲ ਗੱਠੇ ਆਪਣੇ ਭਰ ਗਏ। ਤੇ ਦੂਜੀ ਗੱਲ ਵੀਰੋ, ਜਿਹੜੇ ਨੂੰ ਆਪਾਂ ਨਹੀਂ ਪਾਣੀ ਲਾਇਆ ਸੀ, ਇੱਕ ਕਿੱਲਾ ਆਪਾਂ ਬੋਰ ਤੇ ਛੱਡਿਆ ਹੋਇਆ ਸੀ ਤੇ ਮੀਂਹ ਮੀਂਹ ਦੇ ਕਰਕੇ ਹੀ, ਕਿਉਂਕਿ ਮੀਂਹ ਦੱਸਿਆ ਹੋਇਆ ਸੀ ਅੱਜ ਦਾ। ਤੇ ਆਹ ਦੇਖ ਸਕਦੇ ਹੋ, ਇਹ ਵੈਸੇ ਆਪਣਾ ਫਿਲਹਾਲ ਠੀਕ ਆ ਕਿਉਂਕਿ ਇਹਨੂੰ ਆਪਾਂ ਪਾਣੀ ਨਹੀਂ ਲਾਇਆ ਸੀ। ਆਹ ਦੇਖੋ ਇਹ ਸਾਰਾ ਖੜਿਆ, ਪਰ ਇਹ ਕਿੱਲੇ ਵੀ ਕਿਤੇ ਕਿਤੇ ਗਿਰ ਗਿਆ। ਤੇ ਇਹ ਕਿੱਲੇ 'ਚ ਵੀ ਵੀਰੋ ਜਿਹੜੇ ਆਪਣਾ ਜ਼ਿਆਦਾ ਨੁਕਸਾਨ ਇੰਨਾ ਹੈ ਨਹੀਂ ਗਿਰਨ ਦਾ, ਕਿਉਂਕਿ ਇਹ ਵੀ ਫਿਲਹਾਲ ਸਾਰਾ ਹੀ ਖੜਿਆ, ਕਿਤੇ ਕਿਤੇ ਕੋਈ ਕੋਈ ਦਿਹਾੜੀ ਆ। ਤੇ ਇਹਦੇ ਵਿੱਚ ਵੀ ਠੀਕ ਆ ਤੇ ਇਹਦੇ ਵਿੱਚ ਵੀ ਕੋਈ ਕੋਈ ਦਿਹਾੜੀ ਆ। ਤੇ ਜਿਹੜੀ ਵੀ ਜ਼ਿਆਦਾ ਗਿਰੀ ਆ ਕਣਕ ਕਿੱਲਾ, ਉਹ ਸਾਡੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਵੀਰੋ ਹਨੇਰੀ ਤੂਫਾਨ ਬਹੁਤ ਜ਼ਿਆਦਾ ਚੱਲ ਰਿਹਾ, ਕਿਉਂਕਿ ਸਵੇਰੇ ਜਿਹੜੇ ਬਾਰਾਂ ਇੱਕ ਵਜੇ ਤੋਂ ਮੀਂਹ ਮਤਲਬ ਸਟਾਰਟ ਹੋ ਗਿਆ ਸੀ ਤੇ ਨੈੱਟ 'ਤੇ ਵੀਰੋ ਬਾਰਾਂ ਇੱਕ ਵਜੇ ਦਾ ਹੀ ਦੱਸਿਆ ਹੋਇਆ ਸੀ ਤੇ ਸ਼ੁਰੂ ਹੋ ਗਿਆ ਸੀ ਪੈਣਾ। ਤੇ ਹੁਣ ਦੇਖਦੇ ਹਾਂ, ਤੁਹਾਨੂੰ ਕਿੱਲਾ ਦਿਖਾਉਂਦੇ ਹਾਂ ਇੱਕ ਜਿਹੜਾ ਆਪਣਾ ਜ਼ਿਆਦਾ ਗਿਰਿਆ ਤੇ ਉਹ ਕਿੱਲਾ। ਬਾਕੀ ਤੂਫਾਨ ਲਗਾਤਾਰ ਜਾਰੀ ਹੈ ਵੀਰੇ, ਸਵੇਰ ਤੱਕ ਇੰਨੀ ਜ਼ਿਆਦਾ ਹਵਾ ਹਨੇਰੀ ਚੱਲ ਰਹੀ ਆ। ਤੇ ਆਹ ਹਨੇਰੀ ਆ ਜਿਹੜੀ ਵੀ ਇਹੀ ਨੁਕਸਾਨ ਕਰਦੀ ਹੈ ਜਾਂ ਤਾਂ, ਕਿਉਂਕਿ
ਕਿਉਂਕਿ ਵੀਰੇ ਜਿਹੜੀ ਇਹ ਹਨੇਰੀ ਆ ਤੇ ਜਿਵੇਂ ਤੁਹਾਨੂੰ ਪਤਾ ਮੀਂਹ ਪੈਂਦਾ, ਕਣਕਾਂ ਨੂੰ ਪਾਣੀ ਪੂਣੀ ਲਾ ਰਿਹਾ, ਤੇ ਇਹ ਹਨੇਰੀ ਵੀਰੋ ਜਿਹੜੀ ਭਾਰੀ ਕਣਕ ਹੁੰਦੀ ਆ ਜ਼ਿਆਦਾ ਉਹ ਘੇਰ ਲੈਂਦੀ ਆ, ਤੇ ਜਿਸ ਕਾਰਨ ਜੜ ਥੋੜ੍ਹੀ ਜਿਹੀ ਕੱਚੀ ਪੋਲੀ ਹੁੰਦੀ ਆ, ਉਹਦੇ ਨਾਲ ਗਿਰ ਜਾਂਦੀ ਆ।
ਤੇ ਆਹ ਦੇਖੋ ਤੁਹਾਨੂੰ ਦਿਖਾਉਂਦੇ ਆ ਇਹ ਵੀ, ਕਿਉਂਕਿ ਆਹ ਕਿੱਲੇ ਨੂੰ ਆਪਾਂ ਨੇ ਪਾਣੀ ਲਾਇਆ ਹੋਇਆ ਸੀ ਜ਼ਿਆਦਾ। ਤੇ ਆਹ ਕਿੱਲੇ ਲਵੇ ਲਵੇ ਆਹ ਸਾਰੀ ਕਣਕ ਗਿਰ ਗਈ। ਤੇ ਇੱਧਰ ਵੀ ਤੇ ਆਹ ਦੇਖ ਸਕਦੇ ਹੋ ਤੁਸੀਂ, ਜਿਹੜੀ ਥੋੜ੍ਹੀ ਜਿਹੀ ਭਾਰੀ ਕਣਕ ਆ ਵੀਰੋ, ਜਿਹਦੇ ਮਤਲਬ ਮਿਸਰ ਗਈ, ਬੱਲਾਂ ਆ ਗਈਆਂ, ਉਹ ਕਣਕ ਗਿਰ ਗਈ ਆਪਣੀ। ਤੇ ਆਹ ਕਿੱਲਾ ਵੀਰੋ ਬਹੁਤ ਜ਼ਿਆਦਾ ਗਿਰ ਗਿਆ ਆਪਣਾ, ਆਹ ਸਾਰੇ ਕਿੱਲਾ ਗਿਰ ਗਿਆ ਵਿੱਚ ਵਿੱਚ, ਆਹ ਦੇਖ ਸਕਦੇ ਹੋ ਤੁਸੀਂ। ਤੇ ਉਰੇ ਆ ਕੇ ਵੀਰੋ ਥੋੜ੍ਹਾ ਜਿਹਾ ਨੁਕਸਾਨ ਕਰਦਾ ਰੱਬ, ਹਰ ਹਰ ਸਾਲ ਕਰਦਾ ਆ, ਮਤਲਬ ਹੁਣ ਆਇਆ ਨਹੀਂ ਹੈਗਾ ਕਿ ਵੀ ਇਸ ਵਾਰ, ਪਰ ਹਰ ਸਾਲ ਵੀਰੋ ਇੱਥੇ ਹੀ ਆ ਕੇ ਰੱਬ ਪੱਕਾ ਮੀਂਹ ਤੂਫਾਨ ਲਿਆਂਦਾ। ਤੇ ਜਿਵੇਂ ਜਿਵੇਂ ਮਤਲਬ ਖੜ੍ਹੀ ਕਣਕ ਹੁੰਦੀ ਆ ਸਾਰੀ ਗਿਰ ਜਾਂਦੀ ਆ। ਆਹ ਦੇਖੋ ਇੱਧਰ ਵੀ ਸਾਰੀ ਗਿਰ ਗਈ ਲਵੇ ਲਵੇ, ਤੇ ਇੱਧਰ ਵੀ ਸਾਰੀ ਗਿਰ ਗਈ, ਆਹ ਦੇਖੋ। ਤੇ ਆਹ ਦੇਖੋ ਵੀਰੋ ਕਿਵੇਂ ਹਵਾ ਹਨੇਰੀ ਤੂਫਾਨ ਚੱਲ ਰਿਹਾ। ਤੇ ਇਹ ਹਨੇਰੀ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਕਰਦੀ ਆ। ਆਹ ਦੇਖੋ ਵੀ ਆਹ ਕਿੱਲਾ ਸਾਰਾ ਆਪਣਾ ਗਿਰ ਗਿਆ ਫਿਲਹਾਲ, ਆਹ ਦੇਖ ਸਕਦੇ ਹੋ ਤੁਸੀਂ।
ਬੱਦਲ ਆ ਜਿਹੜਾ ਦੇਖੋ ਫੇਰ ਚੜ੍ਹ ਕੇ ਆਉਣ ਲੱਗ ਗਿਆ, ਮਤਲਬ ਧੁੱਪ ਨਿਕਲੀ ਸੀ ਪਹਿਲਾਂ ਤੇ ਫੇਰ ਹੁਣ ਜ਼ਿਆਦਾ ਮਤਲਬ ਆਹ ਦੇਖ ਲਓ ਇੱਧਰ ਸਾਰੀ ਕਣਕ ਆਪਣੀ ਲਵੇ ਲਵੇ ਤੋਂ ਗਿਰ ਗਈ। ਤੇ ਤਿੰਨ ਚਾਰ ਵਜੇ ਤੋਂ ਵੀਰੋ ਫੇਰ ਜਿਹੜਾ ਮੀਂਹ ਦੱਸਿਆ ਹੋਇਆ, ਤੇ ਮੀਂਹ ਕੀ ਪਤਾ ਹਜੇ ਕਿੰਨਾ ਪਵੇ। ਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀਰੋ ਸ਼ੁੱਕਰਵਾਰ ਆ, ਤੇ ਇਸ ਤੋਂ ਅਗਲੇ ਸ਼ੁੱਕਰਵਾਰ ਦਾ ਵੀਰੋ ਜਿਹੜਾ ਮੀਂਹ ਫੇਰ ਦੱਸ ਰਿਹਾ। ਤੇ ਆਪਾਂ ਇਸ ਕਰਕੇ ਜਿਹੜੇ ਆਪਣੇ ਦੋ ਚਾਰ ਕਿੱਲੇ ਰਹਿੰਦੇ ਸੀ ਉਹ ਇਸੇ ਕਰਕੇ ਆਪਾਂ ਪਾਣੀ ਨਹੀਂ ਲਾਇਆ ਸੀ, ਕਿਉਂਕਿ ਉੱਚੇ ਉੱਚੇ ਖੇਤਾਂ ਨੂੰ ਆਪਾਂ ਲਾਤਾ ਸੀ। ਤੇ ਆਹ ਕਿੱਲੇ ਨੂੰ ਵੀ ਆਪਾਂ ਪਾਣੀ ਲਾਤਾ ਸੀ ਸਾਰੇ ਨੂੰ, ਤੇ ਆਹ ਦੋ ਕਿੱਲਿਆਂ ਨੂੰ ਵੀ ਲਾਇਆ ਸੀ, ਤੇ ਬਾਕੀ ਮੋਟਰ ਦੇ ਉਹ ਪਰਲੀ ਦੇ ਕੋਲ ਵੀ ਆਪਾਂ ਲਾਤਾ ਸੀ ਸਾਰੇ ਨੂੰ। ਤੇ ਇੱਕ ਕਿੱਲਾ ਆਪਣਾ ਉੱਪਰ ਰਹਿੰਦਾ, ਆਪਾਂ ਤੁਹਾਨੂੰ ਦਿਖਾਇਆ ਜਿਹੜਾ ਨਹੀਂ ਗਿਰਿਆ, ਮਤਲਬ ਠੀਕ ਆ, ਇੰਨਾ ਗਿਰਿਆ ਨਹੀਂ ਜ਼ਿਆਦਾ, ਬਾਕੀ ਫਿਲਹਾਲ ਠੀਕ ਆ। ਤੇ ਬਾਕੀ ਵੀਰੋ ਹਲੇ ਕੋਈ ਪਤਾ ਨਹੀਂ, ਕਿਉਂਕਿ ਮੀਂਹ ਆ ਜਿਹੜਾ ਦੱਸ ਰਿਹਾ ਹਲੇ ਵੀ ਤਿੰਨ ਦੋ ਵੱਜ ਗਏ ਤੇ ਤਿੰਨ ਚਾਰ ਵਜੇ ਤੋਂ ਫੇਰ ਸਟਾਰਟ ਆ। ਤੇ ਇਸ ਕਰਕੇ ਆਪਾਂ ਤੁਹਾਨੂੰ ਅੱਜ ਵਲੋਗ ਪਾਇਆ, ਕਿਉਂਕਿ ਵੀਰਵਾਰ ਦਾ ਜਿਹੜਾ ਮੀਂਹ ਦੱਸਿਆ ਹੋਇਆ ਸੀ, ਪਰ ਆਪਾਂ ਨੇ ਵੀਰੋ ਕੱਖ ਵੀ ਵੱਢਣੇ ਆ ਬਰਸੀਨ, ਕਿਉਂਕਿ ਤਿੰਨ ਚਾਰ ਵਜੇ ਤੋਂ ਸਟਾਰਟ ਹੋ ਜਾਏਗਾ ਮੀਂਹ, ਤੇ ਉਸ ਤੋਂ ਪਹਿਲਾਂ ਆਪਾਂ ਕੱਖ ਵੀ ਵੱਢਦੇ ਆ। ਤੇ ਇਸ ਕਰਕੇ ਆਪਾਂ ਜਾ ਕੇ ਪਹਿਲਾਂ ਕੱਖ ਲੈ ਕੇ ਆਵਾਂਗੇ। ਹਵਾ ਇੰਨੀ ਜ਼ਿਆਦਾ ਤੇ ਸਾਈਕਲ ਵੀ ਆਪਣਾ ਆਇਆ, ਕਿਉਂਕਿ ਸਾਈਕਲ 'ਤੇ ਹਵਾ ਇੱਧਰ ਦੀ ਅੱਗੇ ਦੀ ਤੇ ਇੱਧਰ ਨੂੰ ਆਪਾਂ ਨੇ ਆਉਣਾ ਪਿਆ, ਤੇ ਬਹੁਤ ਔਖੇ ਆਏ ਆ। ਪਰ ਫਿਲਹਾਲ ਆਪਾਂ ਆ ਗਏ ਤੁਹਾਨੂੰ ਵੀਡੀਓ ਵਲੋਗ ਦਿਖਾਉਣ ਦੇ ਲਈ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ।
ਤੇ ਬਾਕੀ ਸਰ੍ਹੋਂ ਦੀ ਗੱਲ ਕਰੀਏ, ਸਰ੍ਹੋਂ ਵੀ ਦੇਖੋ ਮਿੱਸਰ ਕੇ ਪੱਕ ਗਈ ਹੁਣ। ਤੇ ਦੇਖੋ ਪਹਿਲਾਂ ਕਿੰਨੇ ਫੁੱਲ ਹੁੰਦੇ ਸੀ, ਹੁਣ ਸਾਰੇ ਝੜ ਗਏ ਤੇ ਸਰ੍ਹੋਂ ਬਣ ਗਈ। ਤੇ ਬਾਕੀ ਹਲੇ ਸੂਰਜ ਥੋੜ੍ਹਾ ਜਿਹਾ ਸਿਰ 'ਤੇ ਹੈਗਾ ਤੇ ਮਾੜੀ ਮੋਟੀ ਧੁੱਪ ਜਿਹੀ ਨਿਕਲੀ ਆ, ਪਰ ਮੌਸਮ ਖਰਾਬ ਹੁੰਦੇ ਦਾ ਕੋਈ ਪਤਾ ਨਹੀਂ ਲੱਗਦਾ। ਪਿਛਲੇ ਦੋ ਤਿੰਨ ਦਿਨਾਂ ਤੋਂ ਵੀਰੋ ਜਿਹੜੀ ਗਰਮੀ ਬਹੁਤ ਜ਼ਿਆਦਾ ਆਪਾਂ ਨੇ ਤੁਹਾਨੂੰ ਪਿਛਲੇ ਵਲੋਗ 'ਚ ਪਾਈ ਸੀ, ਤੇ ਗਰਮੀ ਬਹੁਤ ਪੈ ਰਹੀ ਸੀ ਦੋ ਤਿੰਨ ਦਿਨਾਂ ਤੋਂ, ਤੇ ਇਸ ਕਰਕੇ ਜਿਹੜੀ ਹੁਣ ਮੌਸਮ ਥੋੜ੍ਹਾ ਜਿਹਾ ਸਹੀ ਹੋ ਗਿਆ ਤੇ ਠੰਡਾ ਜਿਹਾ ਹੋ ਗਿਆ ਮਤਲਬ। ਤੇ ਮੀਂਹ ਜਿਹੜਾ ਵੀਰਵਾਰ ਦਾ ਆਪਾਂ ਨੇ ਤੁਹਾਨੂੰ ਦੱਸਿਆ ਹੋਇਆ ਸੀ ਤੇ ਪੈ ਗਿਆ ਉਹ ਵੀ, ਤੇ ਹਾਲੇ ਹੋਰ ਵੀ ਪੈਣਾ, ਤੇ ਵਿੱਚ ਬੱਦਲ ਬੁੱਦਲ ਵੀ ਹੋ ਰਹੇ ਆ। ਤੇ ਬਾਕੀ ਦੇਖੋ ਕੀ ਬਣਦਾ, ਤੇ ਆਪਾਂ ਉਹ ਵੀ ਵੀਡੀਓ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ। ਤੇ ਧਨੀਆ ਆਪਣਾ ਹੋ ਗਿਆ ਬੜਾ ਬੜਾ, ਪੱਟਦੇ ਹਾਂ ਥੋੜ੍ਹਾ ਜਿਹਾ। ਤੇ ਆਹ ਧਨੀਆ ਬਈ ਬਹੁਤ ਬੜਾ ਹੋ ਗਿਆ, ਤੇ ਕਾਫੀ ਦਿਨ ਹੋ ਗਏ ਆਪਾਂ ਧਨੀਆ ਲੈ ਕੇ ਨਹੀਂ ਗਏ, ਤੇ ਹੁਣ ਪੱਟ ਲਈਏ। ਤੇ ਮਿੱਤਰੋ ਆਪਾਂ ਖੇਤਾਂ ਮਾ ਰੋਜ਼ ਆਵਾਂ, ਪਰ ਆਪਾਂ ਧਨੀਆ ਨਹੀਂ ਲੈਂਦੇ, ਧਨੀਆ ਬਹੁਤ ਬੜਾ ਬੜਾ ਹੋ ਰਿਹਾ। ਤੇ ਘਰ ਕੇ ਕੰਮ ਵੀ ਬਈ ਧਨੀਆ ਲੈ ਕੇ ਆਏ ਕਰ, ਪਰ ਆਪਾਂ ਭੁੱਲ ਜਾਂ ਫਿਰ ਵੀਡੀਓ ਦੇ ਚੱਕਰ ਮਾ। ਤੇ ਬਾਕੀ ਇੱਧਰ ਆਪਣਾ ਨਸਲ ਵੀ ਦੇਖੋ ਹੋ ਗਿਆ ਵਧੀਆ, ਤੇ ਉੱਧਰ ਆਪਣਾ ਪਾਕਿਸਤਾਨੀ ਨਸਲ ਵੀ ਹੋ ਰਿਹਾ, ਤੇ ਮੂਲੀਆਂ ਵੀ ਬਹੁਤ ਮੋਟੀ ਮੋਟੀਆਂ ਹੋ ਗਈਆਂ ਬਾਈ, ਤੇ ਕੱਟੇ ਖਾਈਆਂ। ਬਾਕੀ ਹਨੇਰੀ ਤੂਫਾਨ ਜਾਰੀ ਆ, ਤੇ ਆਪਾਂ ਧਨੀਆ ਪੱਟ ਲਈਏ।
ਲੈ ਮਿੱਤਰ, ਬਹੁਤ ਹੋ ਗਿਆ ਵਾਧੂ ਧਨੀਆ। ਤੇ ਬਾਕੀ ਧਨੀਆ ਧੁਨੀਆ ਵੀਰੋ ਆਪਾਂ ਪੱਟ ਲਿਆ ਤੇ ਹੁਣ ਦੇਖਦੇ ਹਾਂ, ਚੱਲਦੇ ਹਾਂ ਘਰ ਨੂੰ, ਗੁਰਦੀਪ ਵੀ ਲੈਣਾ ਆਪਾਂ ਨੇ। ਤੇ ਬਾਕੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਆਪਣੀ ਪਾਲਕ ਦੇਖੋ ਕਿੱਡੀ ਕਿੱਡੀ ਹੋ ਗਈ ਬਈ, ਤੇ ਇਹਦੇ ਵੀ ਮੈਨੂੰ ਲੱਗਦਾ ਬੀਜ ਆਉਣ ਲੱਗੇ ਉੱਪਰ। ਤੇ ਗਾਜਰਾਂ ਦੇਖਦੇ ਹਾਂ ਅੱਜ, ਗਾਜਰਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਦੇਖਦੇ ਕਦ ਤੱਕ ਪੱਟੀ ਨਹੀਂ, ਪਰ ਗਾਜਰ ਔਖੀ ਪਟੇ ਕਿਉਂਕਿ ਵੀਰੋ ਜਿਹੜੀ ਆਹ ਜੜ ਹੁੰਦੀ ਹੈ ਇਹ ਬਹੁਤ ਔਖੀ ਪੱਟਦੀ ਆ, ਤੇ ਇਹ ਵੀ ਵੀਰੋ ਖੁਰਪੀ ਨਾਲ ਪੱਟਣੀ ਪੈਣੀ ਆ। ਤੇ ਬਾਕੀ ਉੱਧਰ ਆਪਣਾ ਮੇਥੀ ਦੇ ਵੀ ਫੁੱਲ ਆ ਕੇ ਦੇਖੋ। ਬਾਕੀ ਪਰਲੀ ਮੋਟਰ ਆਪਣੀ ਜਾਰੀ ਆ, ਤੇ ਉੱਧਰ ਆਪਾਂ ਗਏ ਨਹੀਂ ਕਾਫੀ ਦਿਨ ਹੋ ਗਏ, ਤੇ ਉੱਧਰਲਾ ਬਲੌਗ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਬਾਅਦ ਵਿੱਚ। ਤੇ ਬਾਕੀ ਮੂਲੀਆਂ ਵੀ ਦਿਖਾ ਦਈਏ ਤੁਹਾਨੂੰ, ਮੂਲੀਆਂ ਆਪਣੀ ਬਹੁਤ ਬੜੀ ਬੜੀਆਂ ਹੋ ਗਈਆਂ। ਆਹ ਦੇਖੋ ਬਈ ਕਿੱਡੀ ਕਿੱਡੀ ਮੂਲੀਆਂ ਹੋ ਗਈਆਂ, ਪੱਕ ਗਈਆਂ ਇਹ ਵੀ, ਆਹ ਦੇਖ ਸਕਦੇ ਹੋ। ਤੇ ਬਾਕੀ ਹੁਣ ਐਨੇ ਮਤਲਬ ਖਾਂਦੇ ਨਹੀਂ ਮੂਲੀਆਂ, ਤੁਹਾਨੂੰ ਪਤਾ ਹੀ ਵੀਰੋ ਸਿਆਲ 'ਚ ਚੰਗੀਆਂ ਲੱਗਦੀਆਂ, ਗਰਮੀ 'ਚ ਘੱਟ ਹੀ ਖਾਂਦੇ ਆ ਲੋਕ ਇਹਨੂੰ, ਤੇ ਆਪਾਂ ਵੀ ਲੈਂਦੇ ਨਹੀਂ ਹੁਣ। ਤੇ ਬਾਕੀ ਬਈ ਦੇਖਦੇ ਹਾਂ ਕੀ ਬਣਦਾ ਮੌਸਮ ਦਾ ਹਾਲ। ਤੇ ਬਾਕੀ ਹੁਣ ਚੱਲਦੇ ਹਾਂ ਵੀਰੋ ਘਰ ਨੂੰ। ਤੇ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਬਾਏ।